ਸਤਿ ਸ਼੍ਰੀ ਅਕਾਲ ਜੀ। ਮੈਂ doctor Jaswant Singh Khera, National President, Human Rights Munch। ਅੱਜ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਪੱਖੋਵਾਲ ਦੇ ਵਿੱਚ ਸੁਧਾਰ ਵਿਖੇ, ਅੱਜ ਸਰਾਭਾ ਵਿਖੇ ਇੱਕ ਸਨਮਾਨ ਸਮਾਰੋਹ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਹੋਣਹਾਰ ਅਸਿਸਟੈਂਟ ਸਬ ਇੰਸਪੈਕਟਰ ਹਰਪਾਲ ਸਿੰਘ ਜੀ, ਅਸਿਸਟੈਂਟ ਸਬ ਇੰਸਪੈਕਟਰ
ਇਹ ਵੀ ਹਰਪਾਲ ਸਿੰਘ।
ਹਰਪਾਲ ਸਿੰਘ ਜੀ ਤੇ
ਕੁਮਾਰ।
ASI Kumar Singh ji, Traffic incharge
Traffic incharge. Harpal Singh ji.
Harpal Singh ji,
ਕੀ ਉਹਨਾਂ ਪੜ੍ਹ ਲੈਂਦੇ, ਕੀ ਨਾਮ ਦੱਸੋ?
Sukhwinder Singh. Sukhwinder.
Traffic ASI Sukhwinder Singh ji, ਜਿਨ੍ਹਾਂ ਨੂੰ ਅੱਜ ਉਹਨਾਂ ਦੀਆਂ ਸਮਾਜ ਪ੍ਰਤੀ ਵਧੀਆ ਸੇਵਾਵਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਚੰਗੀਆਂ ਡਿਊਟੀਆਂ ਨੂੰ ਪਰਖਦੇ ਹੋਏ ਅੱਜ ਮਨੁੱਖੀ ਅਧਿਕਾਰ ਮੰਚ ਵੱਲੋਂ HRM ਅਵਾਰਡ 2024 ਦੇ ਨਾਲ ਸਨਮਾਨਿਤ ਕੀਤਾ ਗਿਆ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਵਾਹਿਗੁਰੂ, ਕਿਉਂਕਿ ਇਹਨਾਂ ਦੀ ਦਿਨ ਰਾਤ ਡਿਊਟੀ ਹੋਣ ਕਰਕੇ ਇਹ ਆਪਣੇ ਪਰਿਵਾਰ ਨੂੰ ਜਾਂ ਆਪਾਂ ਨੂੰ ਆਪੇ ਨੂੰ ਇਹ ਨਹੀਂ ਦੇਖ ਰਹੇ, ਉਸ ਦੀ ਜਗ੍ਹਾ ਦੇ ਉੱਤੇ ਇਹ ਸਮਾਜ ਨੂੰ ਦੇਖਦੇ ਹੋਏ, ਸਮਾਜ ਦੀ ਹਰ ਪੱਖ ਤੋਂ ਸਹਾਇਤਾ ਕਰਦੇ ਹੋਏ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਇਸੇ ਕਰਕੇ ਅੱਜ ਇਹਨਾਂ ਨੂੰ ਸਨਮਾਨ ਪੱਤਰ, ਮੋਮੈਂਟੋ ਅਤੇ ਮੈਡਲ ਦੇ ਕੇ ਇਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਅਸੀਂ ਦਿਲੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਸਮਾਜ ਨੂੰ ਕਹਿਣਾ ਚਾਹਾਂਗੇ ਕਿ ਸਮਾਜ ਵਾਲਿਓ, ਜਿਹੜੀਆਂ ਸਮਾਜ ਦੇ ਅੰਦਰ ਸਮਾਜਿਕ ਕੁਰੀਤੀਆਂ ਨੇ, ਉਹ ਕੱਲੀ ਪੁਲਿਸ ਪ੍ਰਸ਼ਾਸਨ ਉਸ ਨੂੰ ਖਤਮ ਨਹੀਂ ਕਰ ਸਕਦੀ। ਉਹਨਾਂ ਨੂੰ ਪਬਲਿਕ ਦੇ ਸਹਿਯੋਗ ਦੀ ਲੋੜ ਆ। ਚਾਹੇ ਅਸੀਂ ਗੱਲ ਸਮਾਜ ਦੇ ਅੰਦਰ ਵੱਧ ਰਹੇ ਨਸ਼ੇ ਦੀ ਕਰੀਏ, ਚਾਹੇ ਲੋਕਾਂ ਦੇ ਝਗੜਿਆਂ ਦੀ ਕਰੀਏ, ਜਾਂ ਫਿਰ ਵਿਗੜ ਰਹੇ ਵਾਤਾਵਰਣ ਦੀ ਕਰੀਏ, ਜਾਂ ਟ੍ਰੈਫਿਕ ਦੇ ਅੰਦਰ ਆਈਆਂ ਊਣਤਾਈਆਂ ਦੀ ਕਰੀਏ, ਇਹ ਸਾਰਾ ਕੁਝ ਕੱਲੀ ਪੁਲਿਸ ਪ੍ਰਸ਼ਾਸਨ ਪੁਰ ਨਹੀਂ ਕਰ ਸਕਦੀ। ਇਸ ਦੇ ਲਈ ਸਾਨੂੰ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਕੇ ਸਮਾਜ ਨੂੰ ਵਧੀਆ ਬਣਾਉਣ ਦੇ ਲਈ ਇਹਨਾਂ ਦੇ ਉਪਰਾਲਿਆਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ। ਜੈ ਹਿੰਦ।